50-60 ਸਾਲਾਂ ਦੀਆਂ ਔਰਤਾਂ ਨੂੰ ਆਹ ਲੋਕ ਬਹੁਤ ਚੰਗੇ ਲੱਗਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਕੋਈ, ਚਾਹੇ ਉਹ ਔਰਤ ਹੋਵੇ, ਚਾਹੇ ਮਰਦ ਹੋਵੇ, ਚਾਹੇ ਮੁੰਡਾ ਹੋਵੇ, ਚਾਹੇ ਕੁੜੀ ਹੋਵੇ, ਕੋਈ ਵੀ ਹੋਵੇ, ਜੇ ਉਹਨਾਂ ਨੂੰ ਪਤਾ ਲੱਗ ਜਾਏ ਕਿ ਸਾਡੇ ਘਰ ਦੇ ਵਿੱਚ ਆਹ ਮਨੁੱਖ ਆਇਆ, ਤਾਂ ਉਹਨਾਂ ਨੂੰ ਇੰਨਾ ਚਾਅ ਚੜ੍ਹਦਾ ਕਿ ਇੰਜ ਲੱਗਦਾ ਕਿ ਜਿਵੇਂ ਉਹ ਰੱਬ ਦੇ ਨਾਲ ਹੀ ਖੁਸ਼ ਹੋ ਗਏ ਹੋਣ, ਰੱਬ ਹੀ ਉਹਨਾਂ ਦੇ ਘਰ ਆ ਗਿਆ ਹੋਵੇ। ਤੁਸੀਂ ਬਹੁਤ ਸਾਰੀਆਂ ਔਰਤਾਂ ਨੂੰ ਵੇਖਿਆ ਹੋਊਗਾ, ਵਿਆਹ ਤੋਂ ਬਾਅਦ ਜਦੋਂ ਉਹ ਆਪਣੇ ਪੇਕੇ ਘਰ ਚਲ ਜਾਂਦੀਆਂ ਨੇ ਖਾਸ ਕਰਕੇ, ਤੇ ਜੇ ਉਹਨਾਂ ਨੂੰ ਅਚਾਨਕ ਕੋਈ ਦੱਸੇ ਨਾ ਕਿ ਉਹ ਫਲਾਨੀ ਔਰਤ ਆਈ ਆ, ਮਰਦ ਆਇਆ ਆ, ਜਾਂ ਕੋਈ ਆਹ ਇਨਸਾਨ ਆਇਆ, ਤੇ ਉਹਨਾਂ ਨੂੰ ਬੜਾ ਚਾਅ ਚੜ੍ਹ ਜਾਂਦਾ, ਭਾਵੇਂ ਉਹਨੂੰ ਜਾਣਦੀਆਂ ਹੋਣ ਚਾਹੇ ਨਹੀਂ ਜਾਣਦੀਆਂ ਹੋਣ। ਕਿਉਂਕਿ ਮੈਂ ਆਸ ਕਰਦਾ ਕਿ ਇਹ ਗੱਲਾਂ ਜਿਹੜੀਆਂ ਹਰ ਇੱਕ ਭੈਣ ਭਰਾ ਨੂੰ ਵੇਖਣੀਆਂ ਚਾਹੀਦੀਆਂ ਨੇ, ਔਰਤ ਦੀ ਇਸ ਮਾਨਸਿਕਤਾ ਨੂੰ, ਇਸ ਖੁਸ਼ੀ ਨੂੰ ਸਮਝਣਾ ਚਾਹੀਦਾ ਹੈ। ਕਈ ਲੋਕ ਹੋ ਸਕਦਾ ਕਿ ਕੁਝ ਗਲਤ ਅਰਥ ਕੱਢਦੇ ਹੋਣ, ਹਰ ਗੱਲ ਦਾ ਭੈੜਾ ਸੋਚਦੇ ਹੋਣ, ਪਰ ਚੰਗੇ ਲੋਕ ਇਸ ਗੱਲ ਦੇ ਅਰਥ ਬੜੇ ਚੰਗੇ ਕੱਢਦੇ ਨੇ। ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਕੋਈ ਔਰਤ ਦੀ ਸ਼ਾਦੀ ਹੋ ਜਾਂਦੀ, ਜਦੋਂ ਉਹ ਆਪਣੇ ਸਹੁਰੇ ਘਰ ਹੋਵੇ, ਤਾਂ ਜੇ ਉਹਨੂੰ, ਭਾਵੇਂ ਉਹਦੀ ਉਮਰ 50, 60, 70, 80 ਸਾਲਾਂ ਦੀ ਹੋਵੇ ਜੇ, ਜੇ ਉਹਨੂੰ ਪਤਾ ਲੱਗ ਜਾਏ ਨਾ ਕਿ ਮੇਰੇ ਪੇਕਿਆਂ ਦੇ ਪਿੰਡ ਤੋਂ ਕੋਈ ਔਰਤ ਆਈ ਆ, ਮੇਰੇ ਪੇਕਿਆਂ ਦੇ ਪਿੰਡ ਤੋਂ ਕੋਈ ਮਰਦ ਆਇਆ ਆ, ਕੋਈ ਮੇਰੇ ਪੇਕਿਆਂ ਤੋਂ ਪਿੰਡ ਤੋਂ ਕੋਈ ਛੋਟਾ ਵੀਰ ਆਇਆ ਆ, ਕੋਈ ਛੋਟੀ ਧੀ ਆਈ ਆ, ਚਾਹੇ ਉਹ ਉਹਦੇ ਪਿੰਡ 'ਚ ਕੋਈ ਸਬਜ਼ੀ ਵੇਚਣ ਹੀ ਕਿਉਂ ਨਾ ਆਇਆ ਹੋਵੇ, ਚਾਹੇ ਉਹਦੇ ਪਿੰਡ 'ਚ ਕੋਈ ਕੱਪੜਾ ਹੀ ਵੇਚਣ ਕਿਉਂ ਨਾ ਆਇਆ ਹੋਵੇ, ਚਾਹੇ ਉਹਦੇ ਪਿੰਡ ਦੀ ਜਾਂ ਉਹਦੇ ਘਰ ਦੇ ਵਿੱਚ, ਪਿੰਡ ਦੇ ਵਿੱਚ ਕੋਈ ਜੁੱਤੀਆਂ ਗੰਢਣ ਵਾਲਾ ਹੀ ਕਿਉਂ ਨਾ ਹੋਵੇ, ਚਾਹੇ ਭਾਂਡੇ ਕਲੀ ਕਰਨ ਵਾਲਾ ਹੀ ਕਿਉਂ ਨਾ ਹੋਵੇ, ਜੇਕਰ ਉਹਨੂੰ ਪਤਾ ਲੱਗ ਜੇ ਕਿ ਉਹ ਮੇਰੇ ਪਿੰਡ ਤੋਂ ਆਇਆ ਆ, ਭਾਵੇਂ ਉਹ ਨਾ ਵੀ ਜਾਣਦਾ ਹੋਵੇ ਜਾਂ ਨਾ ਵੀ ਜਾਣਦੀ ਹੋਵੇ, ਸੱਚੀ ਉਹਨੂੰ ਬੜਾ ਚਾਅ ਚੜ੍ਹਦਾ। ਉਹਨੂੰ ਫਿਰ ਰੋਟੀ ਖਵਾਊਗੀ, ਪਾਣੀ ਪਿਆਊਗੀ, ਪੂਰਾ ਇੱਜ਼ਤ ਮਾਣ ਕਰੂਗੀ। ਉਹਨੂੰ ਇੰਨਾ ਹੁੰਦਾ ਕਿ ਮੇਰੇ ਪਿੰਡ ਤੋਂ ਕੋਈ ਆਇਆ, ਕਹਿਣ ਤੋਂ ਭਾਵ ਕਿ ਮੇਰੇ ਪਰਿਵਾਰ ਚੋਂ ਕੋਈ ਆਇਆ ਆ, ਮੇਰੇ ਮਾਂ ਆ ਗਈ, ਮੇਰੇ ਬਾਪ ਆ ਗਿਆ, ਮੇਰਾ ਭਰਾ ਆ ਗਿਆ, ਮੇਰੀ ਭੈਣ ਆ ਗਈ। ਉਹ ਇੰਨੀ ਖੁਸ਼ ਹੁੰਦੀ ਆ ਕਿ ਰੱਬ ਵੀ ਕਈ ਵਾਰ ਫਿਰ ਹੈਰਾਨ ਹੋ ਜਾਂਦਾ ਕਿ ਇੰਨਾ ਸਤਿਕਾਰ, ਇੰਨੀ ਮੁਹੱਬਤ, ਇੰਨਾ ਮਾਣ ਸਨਮਾਨ। ਇਹ ਚੀਜ਼ਾਂ ਬਹੁਤ ਜ਼ਿਆਦਾ ਆਪਣੇ ਆਪ 'ਚ ਅਰਥ ਰੱਖਦੀਆਂ ਨੇ। ਇਹ ਕੀਮਤੀ ਸ਼ਬਦ ਹੁੰਦੇ ਨੇ, ਕੀਮਤੀ ਸੋਚਾਂ ਹੁੰਦੀਆਂ ਨੇ ਕਿ ਜਿਹੜੀਆਂ ਇੱਕ ਔਰਤ ਨੂੰ ਆਪਣੇ ਮਾਪਿਆਂ ਦੇ ਪਿੰਡ ਦੇ ਨਾਂ ਦੇ ਨਾਲ ਹੀ ਇੰਨਾ ਪਿਆਰ ਹੁੰਦਾ। ਤੇ ਕਈ ਕਮਲੇ ਔਰਤ ਨੂੰ ਗਾਲਾਂ ਕੱਢਣਗੇ, ਉਹਦੀ ਮਾਂ ਨੂੰ, ਭੈਣ ਨੂੰ, ਭਰਾ ਨੂੰ ਜਾਂ ਉਹਦੇ ਹੋਰ ਪਰਿਵਾਰ ਨੂੰ, ਉਹਦੇ ਪਿਛੋਕੜ ਨੂੰ ਗਾਲਾਂ ਕੱਢਣਗੇ। ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਕਿ ਜਿਹੜੀ ਔਰਤ ਆਪਣੇ ਪਿੰਡ ਤੇ ਆਏ ਹੋਏ ਮਨੁੱਖ ਤੋਂ ਇੰਨੀ ਖੁਸ਼ ਹੋ ਜਾਂਦੀ, ਉਹਨੂੰ ਰੋਟੀ ਪਾਣੀ ਖਵਾਉਂਦੀ, ਪੈਸੇ ਵੀ ਦਿੰਦੀ ਆ, ਤਾਂ ਉਹ ਇਹਦੋਂ ਵੱਧ ਉਹਦੇ ਲਈ ਕਿੰਨਾ ਅਹਿਮੀਅਤ ਰੱਖਦਾ ਹੋਏਗਾ ਉਹਦਾ ਘਰ ਤੇ ਉਹਦਾ ਪਰਿਵਾਰ। ਇਸ ਕਰਕੇ ਔਰਤ ਦੀ ਭਾਵਨਾ ਨੂੰ ਜ਼ਰੂਰ ਸਮਝਣਾ ਚਾਹੀਦਾ। ਤੇ ਇੰਜ ਵੀ ਮੇਰੇ ਨਾਲ ਵੀ ਇੱਕ ਦੋ ਵਾਰੀ ਵਾਪਰਿਆ ਜੀ। ਤੇ ਜਦੋਂ ਮੇਰੀ ਨਾਲ ਦੀ ਦਾ ਪਤਾ ਲੱਗਾ ਕਿ ਕੋਈ ਉਹਦੇ ਪਿੰਡ ਤੋਂ ਕੋਈ ਕੱਪੜੇ ਵੇਚਣ ਆਇਆ, ਸਬਜ਼ੀ ਵੇਚਣ ਆਇਆ, ਤਾਂ ਉਹਨੂੰ ਬੜਾ ਚਾਅ ਚੜ੍ਹਨਾ। ਉਹਨੇ ਮਤਲਬ ਉਡੀਕ ਵੀ ਰੱਖਣੀ ਕਿ ਹਾਂ, ਮੇਰੇ ਪਿੰਡ ਤੋਂ ਜਾਂ ਮੇਰੇ ਕਸਬੇ ਤੋਂ ਜਾਂ ਮੇਰੇ ਸ਼ਹਿਰ ਤੋਂ, ਮੰਨ ਲਓ ਕੋਈ ਵੀ ਸਥਾਨ ਕਿਸੇ ਦੇ ਇਲਾਕੇ ਦੇ ਮੁਤਾਬਕ ਹੋ ਸਕਦਾ, ਤੇ ਉਹਨੂੰ ਰੋਟੀ ਪਾਣੀ ਚਾਹ ਪੁੱਛਣੀ ਜਿਵੇਂ ਕੋਈ ਉਹਦਾ ਭੈਣ ਭਰਾ ਆ ਗਿਆ ਹੁੰਦਾ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਚੰਗੀਆਂ ਔਰਤਾਂ ਕਰਦੀਆਂ ਨੇ। ਰੱਬ ਮਿਹਰ ਕਰੇ, ਸਾਨੂੰ ਔਰਤਾਂ ਦਾ ਮਾਣ ਸਨਮਾਨ ਤੇ ਸਤਿਕਾਰ ਕਰਨਾ ਚਾਹੀਦਾ। ਇਹ ਗੱਲਾਂ ਬਹੁਤ ਵੱਡੀਆਂ ਨੇ। ਆਪਣੇ ਘਰ ਛੱਡ ਕੇ ਦੂਜਿਆਂ ਦੇ ਘਰ ਬਣਾਉਣੇ, ਜਾਂ ਦੂਜਿਆਂ ਦੇ ਘਰਾਂ ਨੂੰ ਟੌਪ ਤੇ ਖੜਨਾ, ਇਹ ਔਰਤ ਦੇ ਹੀ ਵੱਸ ਦੀ ਗੱਲ ਆ, ਹੋਰ ਕੋਈ ਕਰ ਨਹੀਂ ਸਕਦਾ। ਜਿਹੜੇ ਘਰਾਂ 'ਚ ਔਰਤਾਂ ਤੁਰ ਜਾਂਦੀਆਂ ਨੇ, ਜਿਹੜੇ ਘਰਾਂ 'ਚ ਔਰਤਾਂ ਚਲ ਜਾਂਦੀਆਂ ਨੇ, ਉਹ ਘਰ ਜਿਹੜੇ ਨੇ ਉਹੀ ਮਨੁੱਖ ਜਾਣਦੇ ਕਿ ਉਹ 'ਚ ਕਿੰਨਾ ਦਰਦ ਤੇ ਕਿੰਨਾ ਦੁੱਖ ਹੁੰਦਾ ਆ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।